ਚਾਰੀ ਦਿਨ ਇਹ ਜੋ ਦੁਨੀਆ ਸ਼ਹਿਰ ਮੇਲਾ ਡਾਕਟਰ ਤੁग्गा ਗੁਰਪ੍ਰੀਤ ਜੀ ਲਿਖੀ ਕਿਤਾਬ ਦਿਨ ਤੀਜਾ ਆਦਮੀ ਦੁਨੀਆ ਨੂੰ ਆਪਣੀਆਂ ਅੱਖਾਂ ਨਾਲ ਨਹੀਂ ਅੱਖਾਂ ਉੱਪਰ ਲੱਗੀਆਂ ਪੁਰਾਣੇ ਚਸ਼ਮਿਆਂ ਦੀਆਂ ਐਨਕਾਂ ਨਾਲ ਵੇਖਦਾ ਹੈ ਇਹ ਐਨਕਾ ਲਾ ਕੇ ਹੀ ਦੁਨੀਆ ਦੀ ਅਸਲੀਅਤ ਸਾਫ ਤੇ ਸਪਸ਼ਟ ਦਿਖ ਸਕਦੀ ਹੈ ਘੜਤੇ ਨਾਲ ਕਿਤੇ ਪਾਣੀ ਚੱਲਣ ਦੀ ਖੜਾਕ ਨਾਲ ਕੇਸਰੀ ਦੀ ਅੱਖ ਖੁੱਲ੍ਹੀ ਨਹਾਉਂਦੇ ਹੋਏ ਫਕੀਰ ਦੇ ਉਚਾਰੇ ਸ਼ਲੋਕ ਉਸ ਦੇ ਕੰਨਾਂ ਨੂੰ ਚੰਗੇ ਤਾਂ ਲੱਗ ਰਹੇ ਸਨ ਪਰ ਸਮਝ ਕੁਝ ਵੀ ਨਹੀਂ ਸੀ ਆ ਰਿਹਾ ਥੋੜਾ ਥੋੜਾ ਚਾਨਣ ਹੋ ਰਿਹਾ ਸੀ ਸਾਈ ਜੀ ਇਸ਼ਨਾਨ ਕਰਦਿਆਂ ਕੀ गा ਰਹੇ ਸੀ ਮੈਂ ਸੁਣਨ ਦੀ ਕੋਸ਼ਿਸ਼ ਕੀਤੀ ਪਰ ਸਮਝ ਨਹੀਂ ਸਕਿਆ ਉਸਨੇ ਨਹਾਉਣ ਤੋਂ ਬਾਅਦ ਥੜੇ ਤੇ ਵਾਪਸ ਆਏ ਫਕੀਰ ਨੂੰ ਪੁੱਛਿਆ ਨਹਾਉਂਦਿਆਂ ਜੀ ਰੱਬ ਦੇ ਨਾਮ ਦਾ ਗੁਣਗਾਨ ਹੋ ਜਾਵੇ ਤਸਰੀਰ ਦੇ ਮਨ 도ਮੇ ਨਿਰਮਲ ਹੋ ਜਾਂਦੇ ਹਨ ਜਿਵੇਂ ਪਾਣੀ ਸਾਡੇ ਸਰੀਰ ਨੂੰ ਸਾਫ਼ ਕਰਦਾ ਹੈ ਉਸੇ ਤਰ੍ਹਾਂ ਰੱਬ ਦੀ ਜਾਦ ਸਾਡੇ ਮਨ ਨੂੰ ਸਾਫ਼ ਕਰਦੀ ਹੈ ਕੇਸਰ ਪੁੱਤਰ ਮਨ ਇੱਕ ਸ਼ੀਸ਼ੇ ਵਾਂਗ ਹੈ ਜਿਸ ਤਰ੍ਹਾਂ ਦੀ ਮਨ ਦੀ ਸੋਚ ਹੁੰਦੀ ਹੈ ਉਹੋ ਜਹੀ ਹੀ ਦੁਨੀਆ ਨਜ਼ਰ ਆਉਂਦੀ ਹੈ ਪਕੀਰ ਨੇ ਕੇਸਰ ਨੂੰ ਸਮਝਾਇਆ ਉਹ ਕਿਵੇਂ ਉਸਨੇ ਪਕੀਰ ਨੂੰ ਸਵਾਲ ਕੀਤਾ ਪਕੀਰ ਨੇ ਕੋਈ ਸਿੱਧਾ ਜਵਾਬ ਨਾ ਦਿੰਦਿਆਂ ਇੱਕ ਕਹਾਣੀ ਸੁਣਾਉਣੀ ਸ਼ੁਰੂ ਕੀਤੀ ਕਿਸੇ ਮਹਾਵਤ ਨੇ ਇੱਕ ਹਾਥੀ ਖੇਤ ਵਿੱਚ ਬੰਨਿਆ ਹੋਇਆ ਸੀ ਜੋ ਭੁੱਖ ਕਾਰਨ ਝੰਗਾੜ ਰਿਹਾ ਸੀ ਨਾਲ ਵਗਦੇ ਰਾਤੋਂ ਤਿੰਨ ਅੰਨੇ ਆਦਮੀ ਲੰਘ ਰਹੇ ਸਨ ਆਵਾਜ਼ ਸੁਣ ਕੇ ਇੱਕ ਅੰਨਾ ਬੋਲਿਆ ਇਹ ਹਾਥੀ ਦੀ ਆਵਾਜ਼ ਹੈ ਹਾਥੀ ਕਿਸ ਤਰ੍ਹਾਂ ਦਾ ਜਾਨਵਰ ਹੈ ਦੂਸਰੇ ਅੰਨੇ ਨੇ ਪੁੱਛਿਆ ਚਲੋ ਹੱਥ ਲਾ ਕੇ ਵੇਖਦੇ ਹਾਂ ਤੀਸਰੇ ਅੰਨੇ ਨੇ ਕਿਹਾ ਪਹਿਲੇ ਅੰਨੇ ਨੇ ਹਾਥੀ ਦੀ ਚਮੜੀ ਨੂੰ ਛੋਇਆ ਉਸ ਨੂੰ ਹਾਥੀ ਦਰੀ ਵਰਗਾ ਲੱਗਿਆ ਦੂਸਰੇ ਨੇ ਹਾਥੀ ਦੀ ਪੂਛ ਨੂੰ ਛੋਇਆ ਉਸ ਨੂੰ ਹਾਥੀ ਮੋਟੀ ਰੱਸੀ ਵਰਗਾ ਲੱਗਾ ਤੀਸਰੇ ਨੇ ਹਾਥੀ ਦੀ ਲੱਤ ਨੂੰ ਛੋਇਆ ਉਸ ਨੂੰ ਹਾਥੀ ਕਿਸੇ ਖੰਬੇ ਵਰਗਾ ਲੱਗਿਆ ਦਰੀ ਰੱਸੀ ਖੰਬਾ ਤਿੰਨੇ ਅੰਨੇ ਝਗੜਨ ਲੱਗੇ આજ ਤੱਕ ਵੀ ਦੁਨੀਆ 'ਚ ਸੁਝਾਖੇ ਅੰਨੇ ਆਪਣੇ ਵਰਗੇ ਹੋਰ ਅਕਲ ਦੇ ਅੰਨਿਆਂ ਨਾਲ ਅਲੱਗ-ਅਲੱਗ ਮੁੰਦਿਆ ਤੇ ਲੜ ਝਗੜ ਰਹੇ ਹਨ ਬ੍ਰਹਿਮੰਡ ਦੇ ਪਸਾਰੇ ਨੂੰ ਉਹੀ ਸਮਝ ਸਕਦੇ ਹੈ ਜਿਸ ਨੂੰ ਪ੍ਰਮਾਤਮਾ ਆਪ ਸੋਝੀ ਦਿੰਦਾ ਹੈ ਫਕੀਰ ਨੇ ਕਿਹਾ ਅਸੀਂ ਤਾਂ ਇੰਨਾ ਹੀ ਸਮਝ ਲਈਏ ਤਾਂ ਬਹੁਤ ਹੈ ਕਿ ਸਾਡੀ ਸਮਝ ਦਾ ਦਾਇਰਾ ਬਹੁਤ ਛੋਟਾ ਹੈ ਸਾਈ ਜੀ ਤੁਸੀਂ ਗੱਲ ਹਮੇਸ਼ਾ ਕਹਾਣੀ ਸੁਣਾ ਕੇ ਹੀ ਕਿਉਂ ਸਮਝਾਉਂਦੇ ਹੋ ਉਸਨੇ ਤੇਜ਼ ਤੁਰਤੇ ਫਕੀਰ ਦੇ ਨਾਲ ਰਲਦਿਆਂ ਪੁੱਛਿਆ ਫਕੀਰ ਨੇ ਜਵਾਬ ਦਿੱਤਾ ਜਦੋਂ ਸੱਚ ਪਹਿਲੀ ਵਾਰ ਧਰਤੀ ਤੇ ਆਇਆ ਤਾਂ ਉਹ ਨੰਗਾ ਸੀ ਨੰਗਾ ਸੱਚ ਇੱਕ ਪਿੰਡ ਵਿੱਚ ਪਹੁੰਚਿਆ ਤਾਂ ਪਿੰਡ ਦੇ ਲੋਕਾਂ ਨੇ ਸੱਚ ਨੂੰ ਨੰਗਾ ਵੇਖ ਕੇ ਬਹੁਤ ਪੂਰਾ ਭਲਾ ਕਿਹਾ ਤੇ ਉਹ ਉਸ ਨੂੰ ਮਾਰਕੁਟ ਕੇ ਪਿੰਡ ਚੋਂ ਬਾਹਰ ਕੱਢ ਦਿੱਤਾ ਪਿੰਡੋਂ ਬਾਹਰ ਇੱਕ ਕਹਾਣੀ ਜੰਦੀ ਸੀ ਉਸ ਨੇ ਨੰਗੇ ਸੱਚ ਨੂੰ ਪਨਾਹ ਦਿੱਤੀ ਘਰ ਲ ਜਾ ਕੇ ਮਲਾਂ ਪੱਟੀ ਕੀਤੀ ਤੇ ਆਪਣੇ ਕੱਪੜੇ ਉਸ ਨੂੰ ਪਾਉਣ ਲਈ ਦਿੱਤੇ ਠੀਕ ਹੋਣ ਤੋਂ ਬਾਅਦ ਸੱਚ ਦੁਬਾਰਾ ਉਸੇ ਪਿੰਡ ਕਹਾਣੀ ਦੇ ਕੱਪੜੇ ਪਾ ਕੇ ਗਿਆ ਲੋਕਾਂ ਨੇ ਕਹਾਣੀ ਵਿੱਚ ਲੁਕੇ ਸੱਚ ਨੂੰ ਬਹੁਤ ਸਿਲਾਇਆ ਤੇ ਉਸ ਨੂੰ ਆਪਣੇ ਦਿਲਾਂ ਵਿੱਚ ਖੁਸ਼ੀ-ਖੁਸ਼ੀ ਰਹਿਣ ਦੀ ਜਗ੍ਹਾ ਦਿੱਤੀ ਕੇਸਨ ਨੂੰ ਫਕੀਰ ਦੀਆਂ ਗੱਲਾਂ ਨਵੀਆਂ ਤੇ ਅਜੀਬ ਲੱਗ ਰਹੀਆਂ ਸਨ ਗੱਲਾਂ-ਗੱਲਾਂ 'ਚ ਪਤਾ ਹੀ ਨਹੀਂ ਲੱਗਿਆ ਕੀ ਕਦੋਂ ਸੂਰਜ ਢਲ ਗਿਆ ਤੇ ਠੰਡੀ ਹਵਾ ਰੁਮਕਣ ਲੱਗੀ ਗਰਮੀ ਤੋਂ ਕੁਜਰਾਹਤ ਮਿਲੀ ਦੋਵੇਂ ਇੱਕ ਦਰਾਖਤ ਥੱਲੇ ਰੁਕ ਗਏ ਕੇਸਰ ਪੁੱਤਰ ਤੇਰੇ ਘਰ ਪਰਿਵਾਰ ਵਿੱਚ ਕੌਣ-ਕੌਣ ਹੈ ਫਕੀਰ ਨੇ ਉਸ ਨੂੰ ਪੁੱਛਿਆ ਕੇਸਰ ਨੇ ਮਾਂ ਬਾਪੂ ਬੇਬੇ ਅਤੇ ਭੈਣ ਤਾਰੋ ਬਾਰੇ ਫਕੀਰ ਨੂੰ ਵਿਸਥਾਰ ਨਾਲ ਦੱਸਿਆ ਕੇਸਰ ਨੇ ਜਦੋਂ ਸੁਰਤ ਸੰਭਾਲ ਲਈ ਸੀ ਤਾਂ ਉਸ ਨੇ ਘਰ ਵਿੱਚ ਹਾਸੇ-ਕਿਲਕਾਰੀਆਂ ਹੀ ਸੁਣਿਆ ਸਨ। ਮਾਂ, ਬਾਪੂ, ਵੱਡੀ ਭੈਣ ਦਾਰੋ ਅਤੇ ਬੇਬੇ ਨਾਲ ਘਰ ਵਿੱਚ ਰੌਣਕਾਂ ਲੱਗੀਆਂ ਰਹਿੰਦੀਆਂ। ਲੋਕ ਉਹਨਾਂ ਦੇ ਘਰ ਨੂੰ ਭਲਵਾਨਾਂ ਦਾ ਘਰ ਕਹਿੰਦੇ ਸਨ ਕਿਉਂਕਿ ਉਸ ਦਾ ਬਾਪੂ ਤੇ ਦਾਦਾ ਦੋਵੇਂ ਪਹਿਲਵਾਨੀ ਕਰਿਆ ਕਰਦੇ ਸਨ। ਤੇ ਫਿਰ ਜਿਵੇਂ ਨજર ਹੀ ਲੱਗ ਗਈ। ਕੇਸਰ ਜੇ 6-7 ਸਾਲ ਦਾ ਹੀ ਸੀ। ਜਦੋਂ ਸੰਤਾਲੀ ਦੀ ਵੰਡ ਦਾ ਰੋਲਾ ਪੈ ਗਿਆ। ਉਸ ਵੇਲੇ ਤਾਂ ਉਸ ਨੂੰ ਕੋਈ ਸਮਝ ਨਾ ਲੱਗਿਆ ਪਰ ਬਾਅਦ ਵਿੱਚ ਬੇਬੇ ਤੇ ਬਾਪੂ ਦੀਆਂ ਗੱਲਾਂ ਸੁਣ ਕੇ ਉਸ ਉਜਾੜੇ ਤੇ ਸੰਤਾਪ ਦੀ ਸਮਝਣ ਲੱਗਣ ਲੱਗੀ ਸੀ ਐਨੇ ਬਾਰੇ ਬੀਤਨ ਬਾਅਦ ਵੀ ਬੇਬੇ ਵੰਡ ਦੀਆਂ ਗੱਲਾਂ ਇੰਜ ਸੁਣਾਉਂਦੀ ਜਿਵੇਂ ਕੱਲ ਦੀ ਹੀ ਗੱਲ ਹੋਵੇ ਫਿਰ ਕੋ ਹਨੇਰੀ ਚੱਲ ਰਹੀ ਸੀ ਅਜਾਨ ਤੇ ਸੰਖ ਚੁਰਾਸਤੇ 'ਚ ਡਟੇ ਖੜੇ ਸਨ ਸਹਿਮ ਦੇ ਲੀਜ਼ ਦੇ ਬਾਹਰ ਖੜਾ ਸੀ ਈਦ ਤੇ ਚੰਨ ਤੇ ਕਰਵਾ ਚੋਤ ਦੇ ਚੰਨ ਦੀ ਬੋਲ ਚਲ ਬੰਦ ਹੋ ਗਈ ਸੀ ਫੈਜ਼ੇ ਤੇ ਰੇਸ਼ਮ ਵਿਚਕਾਰ ਲਕੀਰ ਖਿੱਚੀ ਜਾ ਰਹੀ ਸੀ ਹਮਲੇ ਹੋਣੇ ਸ਼ੁਰੂ ਹੋ ਗਏ ਸਨ ਪਿੰਡ ਦੇ ਥੜਿਆਂ ਤੇ ਖੇਤੀ ਜਾਂਦੀ ਦਾਸ਼ ਦੇ ਪੱਤੇ ਹੀ ਮੁੰਦੇ ਨਹੀਂ ਸਨ ਹੋਏ ਭਾਈਚਾਰਕ ਸਾਂਝ ਵੀ ਟੁੱਟ ਚ ਗਈ ਸੀ ਬੇਲਮੇ ਇੱਕ ਦੂਜੇ ਦਾ ਸਿਰ ਵੱਢ ਰਹੇ ਸਨ ਸਾਂਝੀਆਂ ਧੀਆਂ ਪੈਣਾ ਦੀਆਂ ਚੁੰਨੀਆਂ ਨੂੰ ਬੇਪੱਤ ਕੀਤਾ ਜਾ ਰਿਹਾ ਸੀ ਮਜਹਬ ਦੇ ਠੇਕੇਦਾਰਾਂ ਨੇ ਨਿੱਕੇ ਨਿੱਕੇ ਬਾਲਾਂ ਦੇ ਮੱਥਿਆਂ ਤੇ ਜਾਤ ਲਿਖਣਾ ਸ਼ੁਰੂ ਕਰ ਦਿੱਤਾ ਸੀ ਆਲੇ ਚ ਜਗ ਦੇ ਦੀਵਿਆਂ ਦੀ ਲਾਟ ਫੜਫੜਾ ਰਹੀ ਸੀ ਬਨੇਰਿਆਂ ਤੇ ਬੋਲ ਦੇ ਕਾਵਾਂ ਦੀ ਆਵਾਜ਼ ਵਿੱਚ ਡਰ ਦੀ ਕੰਬਣੀ ਸੀ ਗੋੜ ਦੀ ਪੇਸੀ ਨੂੰ ਮਾਰੇ ਸਾਂਝੇ ਚੱਕ ਵਿੱਚ ਹੁਣ ਮਿਠਾਸ ਨਹੀਂ ਸੀ ਰਹੀ ਬੀੜੀਆਂ ਤਾਂ ਚੱਲੇ ਆ ਰਹੇ ਬੇਨਾਮ ਰਿਸ਼ਤੇ ਸ਼ਕਤ ਤੇ ਨਫਰਤ ਵਿੱਚ ਬਦਲ ਰਹੇ ਸਨ ਖੇਸੀ ਦੀ ਬੁੱਕਲ ਵਿੱਚ ਨਿਘ ਦੀ ਥਾਂ ਖੰਜਰ ਦੀ ਨੋਕ ਸੀ ਲਾਹੌਰੋਂ ਪਾਰ ਦੀਆਂ ਖਬਰਾਂ ਕੁਝ ਠੀਕ ਨਹੀਂ ਸੀ ਆ ਰਹੀਆਂ ਕੇਸਰ ਦੇ ਪਿੰਡ ਦੇ ਬਜ਼ੁਰਗ ਸੱਤ ਚ ਬੈਠੇ ਸੇਧਨਾ ਸਿਰ ਜੋੜ ਕੇ ਗੱਲਾਂ ਕਰਦੇ ਪਿੰਡ ਠਿਕਰੀ ਪਰਾ ਸ਼ੁਰੂ ਕਰੀਏ ਕੱਲ ਮੈਂ ਮਸੀਤੀ ਵਾਲਾ ਰਸੀਦਾ ਕੋੜੀ ਤੇ ਆਪਣੇ ਪਿੰਡ ਦੇ ਬਾਹਰ ਵੇਖਿਆ ਸੀ ਮੇਰੇ ਨਾਲ ਬੋਲਿਆ ਵੀ ਨਹੀਂ ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ ਸੱਤ ਚ ਬੈਠੇ ਕੋਈ ਹੋਰ ਬੋਲਿਆ ਫਸਲਾਂ ਤੇ ਖੇਤ ਲੈ ਵਾਰਸ ਹੋ ਗਏ ਸਨ ਕਿਉਂਕਿ ਪਿੰਡ ਦੇ ਗੱਭਰੂ ਸਾਰਾ ਦਿਨ ਸ਼ਵੀਆਂ ਗੰਡਾਸੀ ਅਤੇ ਕਿਰਪਾਨਾਂ ਤਿੱਖੀਆਂ ਕਰਦੇ ਬਖਸ਼ੀ ਲੋਹਾਰ ਦੀ ਪੱਠੀ ਤੇ ਬੈਠੇ ਰਹਿੰਦੇ ਲਗਭਗ ਰੋਜ਼ ਹੀ ਕਿਸੇ ਨਾ ਕਿਸੇ ਪਿੰਡ ਵਿੱਚੋਂ ਲੁੱਟ ਕਤਲ ਬਲਦਕਾਨ ਅਤੇ ਕੁੜੀਆਂ ਦੇ ਚੁੱਕਣ ਦੀਆਂ ਅਫਵਾਵਾਾਂ ਦੂਜੇ ਪਿੰਡ ਜਾ ਕੇ ਬਦਲੇ ਦੀ ਅੱਗ ਦਾ ਭਾਂਬੜ ਬਣ ਜਾਂਦੀਆਂ। 47 ਦਿਵਸਾਂ ਖੀਤੋਂ ਚੌਕ ਮਹੀਨਿਆਂ ਬਾਅਦ ਇੱਕ ਦਿਨ ਵਾਪਰੀ ਘਟਨਾ ਨੇ ਹਮੇਸ਼ਾ ਲਈ ਕੇਸਰ ਦਾ ਸਭ ਕੁਝ ਬਦਲ ਕੇ ਰੱਖ ਦਿੱਤਾ। ਬਾਪੂ ਸ਼ਿੰਜ ਤੇ ਕੀਆ ਹੋਇਆ ਸੀ? ਬੇਬੇ ਛੋਟੇ ਜਿਹੇ ਕੇਸੇ ਨੂੰ ਲੈ ਕੇ ਘਰ ਹੀ ਸੀ। ਮਾ ਤੇ ਕੇਸਰ ਦੀ ਵੱਡੀ ਭੈਣ ਤਾਰੋ ਖੇਤਾਂ 'ਚੋਂ ਮੁੜ ਰਹੀਆਂ ਸਨ। ਮੋਹ ਹਨੇਰਾ ਹੋ ਰਿਹਾ ਸੀ। ਪਿੱਛੋਂ ਕਿਸੇ ਨੇ ਆਵਾਜ਼ ਦਿੱਤੀ, "ਖੜ ਜਾਓ ਕੁੜੀਓ।" ਤੇ ਹਨੇਰੇ 'ਚ ਕਿਸੇ ਨੇ ਇੱਕਦਮ ਤਾਰੋਂ ਨੂੰ ਚੁੱਕ ਕੇ ਘੋੜੇ 'ਤੇ ਬਿਠਾ ਲਿਆ। "ਦੱਸ ਦੇ ਵੀ ਆਪਣੇ ਪਿੰਡ ਵਾਲਿਆਂ ਨੂੰ ਜੀ ਆਪਣੀ ਕੁੜੀ ਵਾਪਸ ਚਾਹੀਦੀ ਹੈ ਤਾਂ ਸਾਡੀਆਂ ਕੁੜੀਆਂ ਵਾਪਸ ਕਰ ਦੇਣ।" ਖਰਮਿ ਜਿਹੀ ਆਵਾਜ਼ ਵਿੱਚ ਇੱਕ ਮੂੰਹ ਸਿਰ ਲਪੇਟੇ ਬੰਦੇ ਨੇ ਕਿਹਾ। ਮਾਂ ਨੇ ਬਹੁਤ ਚੀਖ ਚਿਹਾੜਾ ਪਾਇਆ। ਤੇ ਤਾਰੋਂ ਨੂੰ ਛਡਾਉਣ ਲੱਗੀ ਉਸੇ ਖਰਮੀ ਆਵਾਜ਼ ਵਾਲੇ ਬੰਦੇ ਨੇ ਮਾਂ ਨੂੰ ਲੱਤ ਮਾਰੀ ਡਿਗਰ ਨਾਲ ਉਸ ਦੇ ਸਿਰ ਤੇ ਸੱਟ ਲੱਗ ਗਈ ਖੂਨ ਕਾਫੀ ਵਹਿ ਗਿਆ ਜਿਆਦਾ ਖੂਨ ਵਹਿਣ ਨਾਲ ਤੇ ਤਾਰੋ ਦੇ ਵਿਛੋੜੇ ਦਾ ਦੁੱਖ ਨਾ ਸਹਿੰਦੇ ਆ ਉਹ ਕੁਝ ਦਿਨਾਂ ਬਾਅਦ ਸਵਾਸ ਪੂਰੇ ਕਰ ਗਈ ਸੀ ਫਕੀਰ ਨੇ ਸਾਰੇ ਗੱਲ ਧਿਆਨ ਨਾਲ ਸੁਣੀ ਪਰ ਬੋਲਿਆ ਕੁਝ ਨਹੀਂ ਉਸ ਨੇ ਕੇਸਰਦਾਸ ਜੀ ਬੋਲ ਕੇ ਗੋਜ਼ਾ ਮੋੜ ਦਾ ਆਪਣੇ ਹੱਥ ਨਾਲ ਕਾਫੀ देर ਘੁੱਟ ਰੱਖਿਆ ਕੇਸਰ ਲੰਮਾ ਪੈ ਗਿਆ ਪਰ ਫਕੀਰ देर तक ਬੈਠਾ ਰਿਹਾ ਲੰਮਾ ਪਿਆ ਕੇਸਰ ਦੂਰ ਅਸਮਾਨ ਵੱਲ ਵੇਖਦਾ ਸੋਚ ਰਿਹਾ ਸੀ ਕਿ ਬੇਬੇ ਜੋ ਹਲਿਆਂ ਬਾਰੇ ਰੋ ਰੋ ਕੇ ਦੱਸਦੀ ਹੁੰਦੀ ਸੀ ਉਹ ਉਹ ਸਾਰਾ ਕੁਝ ਕਿੰਨਾ ਵੱਡਾ ਸੱਚ ਸੀ ਕਿਸੇ ਦੀ ਬੇਸਮਝੀ ਵਿੱਚ ਕੀਤੀ ਇੱਕ ਗਲਤੀ ਦੂਸਰੇ ਲਈ ਜ਼ਿੰਦਗੀ ਭਰ ਦੀ ਪੀੜ ਬਣ ਸਕਦੀ ਹੈ ਜੋ ਪਹਿਲਾਂ ਤਾਂ ਜ਼ੁਬਾਨ ਤੇ ਵਿਰਲਾਪ ਬਣ ਕੇ ਆਉਂਦੀ ਹੈ ਫਿਰ ਅੱਖਾਂ ਵਿੱਚ ਨਾ ਮੁੱਕਣ ਵਾਲੀ ਝੜੀ ਬਣ ਕੇ ਅਤੇ ਫਿਰ ਹੌਲੀ-ਹੌਲੀ ਦਿਲ ਦੇ ਕਿਸੇ ਕੋਨੇ ਵਿੱਚ ਕਦੇ ਵੀ ਠੀਕ ਨਾ ਹੋਣ ਵਾਲਾ ਨਸੂਰ ਬਣ ਜਾਂਦੀ ਹੈ ਕੋਈ ਕਣੀਆਂ 'ਚ ਹੰਝੂ ਲੁਕਾ ਰਿਹਾ ਕੋਈ ਮੇਂ ਵਿੱਚ ਖੁਸ਼ੀ ਮਨਾ ਰਿਹਾ ਸੋਚ ਬਦਲਦੀ ਦੁਨੀਆਂ ਬਦਲ ਜਾਂਦੀ ਜਾਣੇ ਉਹੀ ਜੋ ਦੁਨੀਆਂ ਚਲਾ ਰਿਹਾ ਧੰਨਵਾਦ